$50 ਨੇ। ਇਹ ਰਵਿੰਦਰ ਗਿੱਲ ਕਹਿੰਦਾ ਯੂਥ ਕਬੱਡੀ ਕਲੱਬ ਬਾਈਕਾਟੋ ਦੇ ਵੱਲੋਂ $50 ਨੇ। ਇਹ ਕਹਿੰਦੇ ਕਾਲਾ ਰਾਊਕੇ ਪਿੰਡ ਦਾ ਕਿ ਹਵਾ ਕਰਦੇ ਨੇ ਕੱਲ ਦੇ ਨਿਆਣੇ ਵੱਲੀਏ, ਅਸੀਂ ਬੋਲਦੇ ਨਹੀਂ ਖੁੰਡ ਹਾਂ।
ਚਾਰ ਚੋਟੀ ਦੇ ਖੜੇ ਮਿੱਤਰੋ, ਇੱਕ ਪਾਸੇ ਵੇਖਣਾ ਬੁੱਕਣ ਵਾਲੇ ਪਿੰਡ ਵਾਲਾ, ਆ ਬੁੱਕਣ ਵਾਲੀਆ, ਆ ਬੁੱਕਣ ਵਾਲੀਆ, ਆ ਬੁੱਕਣ ਵਾਲੀਆ, ਆ ਬੁੱਕਣ ਵਾਲੀਆ, ਬੁੱਕ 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 ਕੇ ਜੱਫੇ ਲਾਉਂਦਾ। ਆ ਤਾੜੀ ਮਾਰੋ ਯੋ। ਲੈਂਦੇ ਪੰਜਾਬ ਵਾਲਾ ਤਿਆਰ ਬਰ ਤਿਆਰ ਹੈ। ਚਾਰ ਚੋਟੀ ਦੇ ਖੜੇ ਸਾਹਮਣੇ ਫਰੰਦੀਪੁਰੀ ਗੋਪੀ ਦਾ ਪੱਠਾ, ਫਤਾਹਪੁਰੀ ਏਕਮ, ਇਹ ਸੋਸ਼ਲ ਮੀਡੀਆ ਤੇ ਅੱਜ ਕੱਲ ਵਾਇਰਲ ਹੋਇਆ ਫਿਰਦਾ ਹੈ। ਆ ਫਤਾਹਪੁਰੇ ਪਿੰਡ ਵਾਲਾ ਦੌਰ ਚੱਲਦਾ ਮਲਦਾ, ਦੌਰ ਚੱਲਦਾ ਆ ਸਦਕੇ ਭਲਵਾਨਾ।
ਇਹਦਾ ਕਾਰੀ ਸਾਰੀ ਪਿੰਡ ਹੈ, ਇਹਨੇ ਕਬੱਡੀ ਪਾ ਦਿੱਤੀ ਹੈ। ਆ ਜਾਫੀ ਕੌਣ ਹੈ? ਇਹ ਜਸ਼ਨ ਹੈ ਸੁਰ ਸਿੰਘ ਵਾਲਾ। ਕਿਆ ਬਾਤ ਹੈ, ਇੱਕ ਤਗੜੇ ਪਾਣ ਦਾ ਵਾਧਾ।
ਰਸੂਲਪੁਰ ਗੋਲਡੀ ਸੋਤਾ, ਰਜੀਵ ਪੰਡਤ ਜੀ ਦਾ ਜ਼ਿਕਰ ਆਉਂਦਾ ਹੈ। ਲਓ ਸਾਹਮਣੇ ਅਲੀ ਬੜੈਚ ਤੇ ਬੜੇ ਪਿੰਡ ਵਾਲਾ, ਅਲੀ ਬੜੈਚ ਤੇ ਬੜੇ ਪਿੰਡ ਵਾਲਾ, ਬੜੇ ਪਿੰਡ ਵਾਲਾ, ਬੜੇ ਪਿੰਡ ਵਾਲਾ, ਬੜੇ ਪਿੰਡ ਵਾਲਾ ਚੁੱਕ ਲੈ। ਆ ਤਾੜੀਆਂ ਮਾਰਦੇ ਜ਼ੋਰਦਾਰ ਕਿ ਮੁੰਡਾ ਤੇਰਾ ਮੈਂ ਚੱਕ ਲੂੰ। ਆ ਚੱਲ।